ਯੁਵਕ ਰਿੰਕੂ ਨੇ ਗੰਭੀਰ ਹਾਲਤ ਮਾ ਅੰਮ੍ਰਿਤਸਰ ਦੇ ਹਸਪੀਟਲ ਮਾ ਦਾਖਲ ਕਰਵਾ ਮ ਆਇਆ ਹਤੋ ਇਸ ਵੇਰੇ 7:00 ਵਜੇ ਦੇ ਕਰੀਬ 5 ਕਿ ਮਿੰਟ ਦੇ ਕਰੀਬ-ਕਰੀਬ ਸਾਰਾ ਕੰਮ ਹੋਇਆ ਆ 5 ਮਿੰਟਾਂ ਦੇ ਵਿੱਚ ਵਿੱਚ ਹੀ ਤੇ ਇਹ ਮੁੰਡਾ ਹਡਾ ਰਿੰਕੂ ਆ ਸੁਖਚਾਨ ਸਿੰਘ ਤੇ ਉਹ ਇਥੋਂ ਪਿੰਡੋਂ ਪਹਿਲਾਂ ਪੁੱਛਿਆ ਮੁੰਡਿਆਂ ਨੂੰ ਦੋਵਾਂ ਜਣਿਆਂ ਨੂੰ ਦੋ ਜਣੇ ਆਏ ਸੀ ਸਿੰਘ ਤੇ ਮੋਟਰਸਾਈਕਲ ਦੇ ਉੱਤੇ ਸੀ ਸਪਲੈਂਡਰ ਦੇ ਉੱਤੇ ਤੇ ਉਹ ਆ ਕੇ ਉਹਨਾਂ ਨੂੰ ਪੁੱਛਿਆ ਪਹਿਲਾਂ ਤੇ ਇੱਥੇ ਆ ਕੇ ਗੱਲ ਕਰਨ ਲੱਪੇ ਆ ਕੇ ਗੱਲ ਇਹੋ ਪੁੱਛੀ ਉਹਨੂੰ ਵੀ ਗੱਡੀ ਦੀ ਆਰਸੀ ਕਿਦਾਂ ਬਣਾਈ ਤੁਸੀਂ ਅਸੀਂ ਵੀ ਬਣਾਣੀ ਆ ਅਸੀਂ ਭਲਾ ਠੀਕ ਆ ਤੇ ਉਹਨੂੰ ઓ ભજ કે આ ગાડી દે બલે હોયા મડજા તે બાદ ઓને પસ્તાવ रख લીયા ગિચ્ચી દે وچ આ સંદર્ભ મીડિયા ને માહિતી આપતા પોલીસ જણાવ્યુ હતું કે કાર ની આરસી માંગવાના બહાને ત્રણ હુમલાખોરો ઘર માં ઘૂસીયા હતા અને ત્યાર બાદ તેઓ એ યુવક સુખચેનસિંહ પર ગોળીઓ વરસાવવાનું શરૂ કરી દીધું હતું અને આ દરમિયાન પરિવારના સભ્યો હાથ જોડી રહ્યા હતા ખાયલ યુવકો સામે હુમલો કર્યો હતો પરંતુ હુમલાખોરોએ સાંભળ્યું ન હતું ਅਨੇ ਯੁਵਾ ਕੇ ਸੁਖਚਾਨ ਸਿੰਘ ਨੇ ਮਾਥਾ ਅਤੇ ਗਰਦਨ 'ਮਾ ਗੋੜੀ ਮਾਰੀ ਦਿੱਤੀ ਹਤੀ। ਤਰ ਬਾਦ ਤੈਮਨੇ ਪਿਸਤੋਲ ਮਾਧੀ ਫਾਇਰਿੰਗ ਬੰਦ થઈ ਗਯੋ ਹਤੋ। ਅਨੇ ਯੁਵਾ ਉਕ ਥਾ ਭਾਗੀ ਗਯੋ ਹਤੋ। ਇਹ ਦੋ ਬੰਦੇ ਗੇਟ ਤੇ ਆਏ ਆ। ਗੇਟ ਤੇ ਆਕੇ ਇਹਨੂੰ ਇਹਨਾਂ ਨੇ ਪੁੱਛਿਆ ਕਿ ਤੇਰੀ ਆ ਜਿਹੜੀ ਮਰਸੀਡੀ ਆਰ.ਸੀ. ਦਿਖਾ ਦੂ ਕਿੱਥੋਂ ਲਈ ਆ। ਤੇ ਉਹ ਕਹਿੰਦਾ ਵੀ ਤੁਸੀਂ ਕਾਦੀ ਆਰ.ਸੀ. ਕੌਣ ਜੇ। ਇਹਦਾ ਕਰਦਿਆਂ ਕਰਦਿਆਂ ਉਹਨੂੰ ਪਿਸਤੋਲ ਪੁਆਇੰਟ ਤੇ ਅੰਦਰ ਲੈ ਗਏ। ਅੰਦਰ ਖੜਕੇ ਉਹਨਾਂ ਨੇ ਇਹਦੇ ਨਾਲ ਬੈਸ ਹੋਈ ਆ। ਬੈਸ ਹੋ ਕੇ ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਆ। ਫਾਇਰਿੰਗ ਕਰਨ ਦੇ ਵਿੱਚ ਬਾਅਦ ਚ ਉਹਨਾਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਇਹਨੂੰ ਅਸੀਂ ਤੇ ਤਸੱਲੀ ਨਾ ਮਾਰੀਏ ਲੇਕਿਨ ਮਤਲਬ ਉਹਨਾਂ ਦਾ ਜਿਹੜਾ ਵੈਪਨ ਹੈ ਉਹ ਅੜ ਗਿਆ ਉਹ ਚੱਲਿਆ ਨਹੀਂ ਉਹ ਸੀਸੀਟੀ ਵੀਡੀਓ ਚੋਂ ਦਾ ਤੇ ਅਸ਼ੇਰ ਹੈ ਲਈ ਪੁਲਿਸ ਨੂੰ ਕਹਿਬੂਛ ਹੈ ਕਿ ਘਾਇਲ ਯੁਵਕੋ ਹਸਪੀਟਲ ਮਾ ਦਾਖਲ ਹੈ ਅਤੇ ਤੇਨਾ ਪਰਿਵਾਰਨਾ ਸਭਿਓ ਪਰਣ ਹਸਪੀਟਲ ਮਾ ਚ ਹੈ ਅਤੇ ਹਾਲੀ ਜਗਰਸ ਯੁਵਕ ਨੂੰ ਨਿਵੇਦਨ ਨੋਨਦਵਾ ਮਾਉਛਾ ਅਤੇ ਮਾਮਲਾ ਦੀ ਸਗਨ ਤਪਾਸ ਕਰਵਾ ਮਾਉਛਾ ਟੁਕ ਸਮੇਂ ਮਾ આરોપીਓ ਨੂੰ ਧਰ ਪਕੜ ਕਰਵਾ ਮਾਉਛਾ